ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਕੱਲ ਸ਼ਾਮ ਨੂੰ ਜਾਂ ਰਾਤ ਦੇ ਹਨੇਰੇ ਵਿੱਚ ਸੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਉੱਤੇ ਪੁਲਿਸ ਨੇ ਪੂਰੀ ਤਾਕਤ ਲੈ ਕੇ ਇੱਕ ਧਾਵਾ ਬੋਲਤਾ ਤੇ ਉਹਨਾਂ ਦਾ ਉੱਥੇ ਜਿਹੜਾ ਧਰਨਾ ਸੀਗਾ ਉਹ ਇੱਕ ਹਿਸਾਬ ਨਾ ਕਹਿ ਸਕਦੇ ਆ ਕਿ ਬੁਰੀ ਤਰ੍ਹਾਂ ਖਦੇੜਤਾ ਸੈਂਕੜਿਆਂ ਦੀ ਗਿਣਤੀ ਵਿੱਚ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹਦੇ ਕਰਕੇ ਸਾਰੇ ਕਿਸਾਨ ਵਰਗ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਤੇ ਖਾਸ ਕਰਕੇ ਵਿਅਕਤੀਗਤ ਤੌਰ ਤੇ ਭਗਵੰਤ ਮਾਨ ਦੇ ਖਿਲਾਫ ਤਿੱਖਾ ਗੁੱਸਾ ਤੇ ਰੋਹ ਦੇਖਣ ਨੂੰ ਮਿਲ ਰਿਹਾ ਹੈ ਇਹ ਗੁੱਸਾ ਤੇ ਰੋਹ ਇੱਕ ਪੱਖੋਂ ਹੱਕ ਬਜਾਉਣ ਵੀ ਹੈ ਕਿ ਜਿਸ ਤਰ੍ਹਾਂ ਜੇ ਜਿਸ ਜੋ ਵਾਦੇ ਕਰਕੇ ਜੋ ਕਹਿ ਕੇ ਵੋਟਾਂ ਲਈਆਂ ਸੀ ਭਗਵੰਤ ਮਾਨ ਨੇ ਉਹਦਾ ਕਰਦਾਰ ਹੁਣ ਉਦੋਂ ਬਿਲਕੁਲ ਟੋਟਲੀ ਉਲਟ ਭੁਗਤ ਰਿਹਾ ਹੈ ਇਹਦੇ ਕਰਕੇ ਲੋਕਾਂ ਲੋਕਾਂ ਨੂੰ ਇਹ ਲੱਗ ਰਿਹਾ ਹੈ ਕਿ ਸਾਡੇ ਨਾਲ ਬਹੁਤ ਵੱਡੀ ਠੱਗੀ ਹੋਈ ਇਹਨੂੰ ਵੋਟ ਪਾ ਕੇ ਬਹੁਤ ਵੱਡੀ ਗਲਤੀ ਕੀਤੀ ਇੰਨੇ ਥੋੜੇ ਚਿਰ ਚ ਇੰਨੀ ਖੁਨਾਮੀ ਜਾਂ ਬਦਨਾਮੀ ਘੱਟ ਲੈਣੀ ਇਹ ਮੇਰਾ ਖਿਆਲ ਇਸ ਤੋਂ ਪਹਿਲਾਂ ਹੋਰ ਕਿਸੇ ਪੰਜਾਬ ਦੇ ਵਿੱਚ ਕਿਸੇ ਵੀ ਰੂਲਰ ਨੇ ਇਸ ਤਰ੍ਹਾਂ ਨਹੀਂ ਸੀ ਕੀਤਾ ਸਵਾਏ ਬੈਂਤ ਸਿੰਘ ਦੇ ਬੈਂਤ ਸਿੰਘ ਜੀ ਨੂੰ ਅਸੀਂ ਬੁੱਚੜ ਦੇ ਨਾਂ ਨਾਲ ਜਾਣ ਜਾਣਦੇ ਆ ਉਹ ਹਾਲਾਤ ਇੱਕ ਵੱਖਰੇ ਸੀ ਉਸ ਵੱਖਰੇ ਹਾਲਾਤ ਦੇ ਵਿੱਚ ਉਹਨੂੰ ਲੋਕਾਂ ਨੇ ਕੋਈ ਵੋਟ ਵੀ ਨਹੀਂ ਸੀ ਪਾਈ ਉਹ ਤਾਂ ਬਹੁਤ ਜਾਲੀ ਤਰੀਕੇ ਨਾਲ ਸਤਾ ਦੇ ਵਿੱਚ ਆਇਆ ਸੀ ਤੇ ਉਹਦੀ ਜੋ ਔਕਾਤ ਸੀ ਉਹਨੇ ਉਸ ਹਾਵ ਨਾਲ ਹੀ ਨਿਵਿਆ ਜ਼ੁਲਮ ਕੀਤੇ ਤੇ ਜਿਹਦੇ ਕਰਕੇ ਲੋਕਾਂ ਵਾਸਤੇ ਉਹ ਬਿਆਨਤਾ ਬੁਚੜ ਬਣ ਗਿਆ ਜਦੋਂ ਭਗਵੰਤ ਮਾਨ ਦੀਆਂ ਵੋਟਾਂ ਪੈ ਰਹੀਆਂ ਸੀਗਾ ਲੱਗਦਾ ਸੀ ਕਿ ਇਹਦੀ ਇੱਕ ਪੂਰੀ ਵੇਵ ਬਣ ਗਈ 2022 ਦੇ ਵਿੱਚ ਉਦੋਂ ਦੀਪ ਸਿੱਧੂ ਨੇ ਇੱਕ ਭਵਿੱਖਬਾਣੀ ਕੀਤੀ ਸੀ ਕਿ ਦੇਖਿਓ ਸਹੀ ਇਹ ਬੰਦਾ ਬਿਆਨ ਤੇ ਬੁੱਚੜ ਤੂੰ ਵੀ ਮਾਤ ਪਾਉਂਗਾ ਉਦੋਂ ਕਈ ਬੰਦਿਆਂ ਨੂੰ ਉਹਦੀ ਇਹ ਗੱਲ ਬਦਮੀ ਲੱਗੀ ਸੀ ਪਰ ਅੱਜ ਉਹਦੇ ਉਹ ਭਵਿੱਖਬਾਣੀ ਵਰਗੇ ਜਾਂ ਜਿਹਨੂੰ ਕਹਿੰਦੇ ਆ ਪ੍ਰੋਫੈਟਿਕ ਸ਼ਬਦ ਉਹ ਲੋਕਾਂ ਨੂੰ ਬੜੇ ਯਾਦ ਆ ਰਹੇ ਨੇ ਤੇ ਨਾਲ ਦੀਪ ਸਿੱਧੂ ਵੀ ਯਾਦ ਆ ਰਿਹਾ ਕਿ ਪਤਾ ਨਹੀਂ ਉਹਨੇ ਕਿਸ ਕਿਸਮ ਦੀ ਦੇਬ ਦ੍ਰਿਸ਼ਟੀ ਨਾਲ ਇਸ ਬਾਰੇ ਇਹ ਅੰਦਾਜ਼ਾ ਲਾ ਲਿਆ ਸੀ ਤੇ ਬੜੇ ਦਾਅਵੇ ਨਾਲ ਇਹ ਗੱਲ ਕਹੀ ਸੀ ਹੁਣ ਕਿਸਾਨਾਂ ਦੇ ਵਿੱਚ ਗੁੱਸਾ ਹੈ ਬਹੁਤ ਰੋਹ ਵੀ ਹੈ ਤੇ ਪਰ ਇਹ ਹੈ ਕਿ ਇਕੱਲਾ ਗੁੱਸਾ ਖਾਰਜ ਕਰਨ ਕਰਕੇ ਕੁਛ ਹੱਥ ਪੱਲੇ ਨਹੀਂ ਪੈਂਦਾ ਹੁੰਦਾ ਤੇ ਕੁਝ ਗੱਲਾਂ ਡੂੰਘੀਆਂ ਸੋਚਣ ਵਾਲੀਆਂ ਵੀ ਹੈ ਕਿ ਇਹ ਜੋ ਸਾਰਾ ਵਰਤਾਰਾ ਵਾਪਰਿਆ ਹੈ ਇਹਦੇ ਬਾਰੇ ਇੱਕ ਸਮਝ ਬਣਾਉਣ ਦੀ ਤੇ ਇਹਦੇ ਵਿੱਚੋਂ ਕੁਝ ਸਿੱਖਣ ਦੀ ਵੀ ਲੋੜ ਹੈ ਸਭ ਤੋਂ ਪਹਿਲੀ ਗੱਲ ਜਿਹੜੀ ਮੈਨੂੰ ਲੱਗਦੀ ਹੈ ਕਿ ਜਦੋਂ ਆਮ ਤੌਰ ਤੇ ਆਪਾਂ ਕਿਸੇ ਦੇ ਪਿੱਛੇ ਲੱਗਦੇ ਆ ਕਿਉਂਕਿ ਇਹੀ ਲੋਕਾਂ ਨੂੰ ਲੱਗ ਰਿਹਾ ਹੈ ਨਾ ਜਿਹਨੂੰ ਭੇਡਾਂ ਕਹਿੰਦੇ ਆ ਕਿ ਭੇਡਾਂ ਵਾਂਗੂ ਪਿੱਛੇ ਲੱਗੇ ਵੋਟਾਂ ਪਾਤੀਆਂ ਤੇ ਕੁਝ ਭੇਡਾਂ ਵਾਪਸ ਆ ਗਈਆਂ ਕੁਝ ਨਹੀਂ ਆਈਆਂ ਸੋ ਵਿਅਕਤੀ ਦੇ ਜਦੋਂ ਪਿੱਛੇ ਲੱਗਣਾ ਹੈ ਕਿਸੇ ਤੇ ਜਦੋਂ ਉਹਦੀ ਸਿਰਫ ਕਹਿਣੀ ਨਹੀਂ ਦੇਖਣੀ ਸਿਰਫ ਕਹਿਣੀ ਤੇ ਯਕੀਨ ਕਰਕੇ ਕਿਸੇ ਤੇ ਭਰੋਸਾ ਕਰਨਾ ਇਹ ਕੋਈ ਬਹੁਤੀ ਅਕਲਵੰਦੀ ਨਹੀਂ ਹੁੰਦੀ ਤੁਹਾਨੂੰ ਤਿੰਨ ਗੱਲਾਂ ਮੇਰਾ ਮੁਤਾਬਕ ਹੈ ਜਦੋਂ ਵੀ ਕਿਸੇ ਵਿਅਕਤੀ ਤੇ ਲੀਡਰ ਤੇ ਪੋਲੀਟੀਕਲ ਲੀਡਰ ਤੇ ਯਕੀਨ ਕਰਨਾ ਹੈ ਤਾਂ ਤਿੰਨ ਗੱਲਾਂ ਜ਼ਰੂਰ ਦੇਖਣੀਆਂ ਚਾਹੀਦੀਆਂ ਨੰਬਰ 1 ਸਭ ਤੋਂ ਮਹੱਤਵਪੂਰਨ ਉਹਦਾ ਨੈਤਿਕ کردار ਕੀ ਹੈ ਨੰਬਰ 2 ਉਹਦੀ ਅਕਲ ਦਾ ਮਿਆਰ ਕੀ ਹੈ ਅਕਲ ਕਿੰਨੀ ਕ ਹੈ ਨੰਬਰ 3 ਜਿਹੜੇ ਸਿਸਟਮ ਨੂੰ ਉਹ ਬਦਲਣ ਦੀਆਂ ਉੱਚੀ ਸੁਰਚ ਗੱਲਾਂ ਕਰ ਰਿਹਾ ਹੈ ਉਸ ਸਿਸਟਮ ਬਾਰੇ ਉਹਦੀ ਸਮਝ ਜਾਂ ਇਹ ਕਹਿ ਲੋ ਕਿ ਰਾਜਨੀਤਿਕ ਦ੍ਰਿਸ਼ਟੀਕੋਣ ਇਹ ਤਿੰਨ ਗੱਲਾਂ ਬਹੁਤ ਐਮ ਹੁੰਦੀਆਂ ਜੇ ਕਿਸੇ ਬੰਦੇ ਦੇ ਪਿੱਛੇ ਤੁਸੀਂ ਲੱਗਣਾ ਹੈ ਉਹਨੂੰ ਵੋਟ ਪਾ ਕੇ ਤਾਕਤ ਦੇ ਵਿੱਚ ਲਿਆਉਣਾ ਹੈ ਮੈਨੂੰ ਲੱਗਦਾ ਹੈ ਕਿ ਇਸ ਮਾਮਲੇ 'ਚ ਉਕਾਈ ਲੋਕਾਂ ਕੋਲੋਂ ਵੀ ਬਹੁਤ ਹੋਈ ਹੈ ਕਿ ਬੜਾ ਬਚਗਾਨਾ ਪਣ ਲੋਕਾਂ ਨੇ ਵੀ ਦਿਖਾਇਆ ਹੈ ਕਿਉਂਕਿ ਜੇ ਨੈਤਿਕ ਕਰਤਾਰ ਦੀ ਗੱਲ ਨੈਤਿਕ ਕਰਤਾਰ ਦੇ ਵਿੱਚ ਮੇਨਲੀ ਗੱਲ ਇਹ ਹੁੰਦੀ ਹੈ ਕਿ ਬੰਦਾ ਉਹਦੀਆਂ ਕਦਰਾਂ ਕੀਮਤਾਂ ਕੀ ਉਹ ਸਮਾਜ ਨੂੰ ਕਿੰਨਾ ਕੁ ਸਮਰਪਿਤ ਹੈ ਉਹ ਆਪਣੇ ਨਿੱਜ ਤੋਂ ਕਿੰਨਾ ਕੁ ਉੱਪਰ ਉੱਠ ਚੁੱਕਿਆ ਹੈ ਇਹ ਗੱਲਾਂ ਬਹੁਤ ਅਹਿਮ ਹੁੰਦੀਆਂ ਪਰ ਭਗਵੰਤ ਮਾਨ ਦਾ ਮੇਰਾ ਖਿਆਲ ਹੈ ਕਿ ਜਿਸ ਕਿਸਮ ਦਾ ਹੁਣ کردار ਸਾਹਮਣੇ ਆਇਆ ਹੈ ਨੈਤਿਕ کردار ਬਹੁਤ ਹੀ ਹੋਸ਼ਾ ਬੰਦਾ ਜਿਹਨੂੰ ਮਸਾ ਮਸਾ ਤਾਕਤ ਮਿਲੀ ਹੈ ਤਾਕਤ ਦੀ ਭੁੱਖ ਮਤਲਬ ਨੈਤਿਕ کردار ਤੋਂ ਭਾਵ ਹੈ ਬੰਦੇ 'ਚ ਭੁੱਖਾਂ ਕਿੰਨੀਆਂ ਕ ਹੈ ਕਿਸੇ 'ਚ ਸ਼ੌਰਤ ਦੀ ਕਿਸੇ 'ਚ ਰਤਵੇ ਦੀ ਕਿਸੇ ਦੇ ਵਿੱਚ ਸਤਾ ਦੀ ਤੇ ਇਹ ਜਿਹੜੀਆਂ ਭੁੱਖਾਂ ਨੇ ਜੇ ਭੁੱਖ ਇੰਨੀ ਜ਼ਿਆਦਾ ਹੈ ਫੇਰ ਉਹਦਾ ਕਿਰਦਾਰ ਉਸ ਤਰ੍ਹਾਂ ਦਾ ਹੀ ਹੋ ਮੇਰਾ ਖਿਆਲ ਹੈ ਕਿ ਇਹ ਅੰਦਾਜ਼ਾ ਲਾਉਣ ਤੇ ਪੰਜਾਬ ਦੇ ਲੋਕਾਂ ਤੋਂ ਆਮ ਉਕਾਈ ਹੋਈ ਹੈ ਕਿ ਚਲੋ ਉਹਦਾ ਇੱਕ ਕਮੇਡੀਅਨ ਹੋਣਾ ਇਹ ਏਡੀ ਗੱਲ ਨਹੀਂ ਦੁਨੀਆ ਦੇ ਵਿੱਚ ਬਹੁਤ ਸਾਰੇ ਕਮੇਡੀਅਨ ਹਨ ਜਿਹੜੇ ਬੜੇ ਤਕੜੇ ਜਿਨ੍ਹਾਂ ਦੀ ਰਾਜਨੀਤਿਕ ਦ੍ਰਿਸ਼ਟੀ ਬੜੀ ਸੂਝ-ਬੂਝ ਜਾਂ ਨੈਤਿਕ ਕਿਰਦਾਰ ਬੜਾ ਬੁਲੰਦ ਹੈ ਅਜੂਕਰੇਨ ਦਾ ਜਿਹੜਾ ਹਾਕਮ ਹੈ ਉਹ ਜ਼ੇਲੈਂਸਕੀ ਉਹ ਵੀ ਤਾਂ ਇੱਕ ਕਮੇਡੀਅਨ ਹੈ ਪਰ ਤੁਸੀਂ ਦੇਖੋ ਕਿੱਡੇ ਵੱਡੇ ਸੰਕਟ ਖਾਸ ਕਰਕੇ ਹੁਣ ਟਰੰਪ ਨਾਲ ਜਿਹੜੀ ਉਹਦੀ ਗੱਲਬਾਤ ਹੋਈ ਹੈ ਉੱਥੇ ਉਹਨੇ ਜਵਾਬ ਦਾਫਤ ਕੀਤਾ ਹੈ ਕਿ ਉਹ ਸਿਰਫ ਭੰਡ ਨਹੀਂ ਉਹ ਕੱਲਾ ਕਮੇਡੀਅਨ ਨਹੀਂ ਉਹ ਇੱਕ ਕਾਫੀ ਤਕੜਾ ਇਨਸਾਨ ਜਿਹੜਾ ਕਹਿ ਲਈਏ ਕਿ ਜਿਹਦਾ ਕਰਦਾਰ ਕਾਫੀ ਸਟਰੋਂਗ ਹੈ ਮਜ਼ਬੂਤ ਹੈ ਸੋ ਇਸ ਪੱਖੋਂ ਮਤਲਬ ਜਿਹੜਾ ਭਗਵੰਤ ਮਾਨ ਹੈ ਤੇ ਯਕੀਨ ਕਰਨ ਦਾ ਕੋਈ ਆਧਾਰ ਨਹੀਂ ਸੀ ਇਹਦਾ ਸਿਰਫ ਇਹ ਨਹੀਂ ਕਿ ਇਹ ਕਿਤੇ ਪੱਖੋਂ ਭੰਡ ਹੈ ਇਹ ਕਿਰਦਾਰ ਪੱਖੋਂ ਵੀ ਭੰਡੀ ਹੈ ਤੇ ਇਹ ਇਹਦਾ ਇਸ ਰੂਪ ਦੇ ਵਿੱਚ ਜੇ ਆਪਾਂ ਇੱਥੇ ਤੁਲਨਾ ਕਰਨੀ ਹੋਵੇ ਤਾਂ ਗੁਰਪ੍ਰੀਤ ਘੁੱਗੀ ਤੇ ਭਗਵੰਤ ਮਾਨ ਦੀ ਤੁਲਨਾ ਕੀਤੀ ਜਾ ਸਕਦੀ ਹੈ ਦੋਵੇਂ ਇੱਕੋ ਖੇਤਰ ਦੇ ਬੰਦੇ ਹਨ ਪਰ ਦੋਹਾਂ ਦਾ ਨੈਤਿਕ ਕਿਰਦਾਰ ਦੇ ਵਿੱਚ ਬਹੁਤ ਵੱਡਾ ਫਰਕ ਹੈ ਸੋ ਇੱਕ ਤਾਂ ਇਹ ਉਕਾਈ ਹੋਈ ਹੈ ਦੂਜੀ ਗੱਲ ਜਦੋਂ ਕਿਸੇ ਤੇ ਯਕੀਨ ਕਰਨਾ ਪੋਲਿਟਿਕਸ ਦੇ ਵਿੱਚ ਉਹਨੂੰ ਆਗੂ ਦੇ ਤੌਰ ਤੇ ਤੁਸੀਂ ਉਹਦੇ ਪਿੱਛੇ ਲੱਗਣਾ ਹੈ ਤਾਂ ਉਹਦੀ ਅਕਲ ਦਾ ਮਿਆਰ ਵੀ ਦੇਖ ਲੈਣਾ ਚਾਹੀਦਾ ਕਿ ਉਹਨੂੰ ਅਕਲ ਇਹਦੇ ਪੱਲੇ ਕਿੰਨੀ ਹੈ ਇਹ ਨਹੀਂ ਕਿ ਉਹਨੂੰ ਗੱਲ ਕਿੰਨੀ ਕੁ ਬਣਾਉਣੀ ਆਉਂਦੀ ਆ ਉਹ ਤਾਂ ਇੱਕੋ ਦਾ ਹੌਨਰ ਹੈ ਉਹਦਾ ਕਿੱਤਾ ਹੈ ਇੱਕ ਤੇ ਉਹ ਤਾਂ ਆਪਾਂ ਪਿੰਡਾਂ ਦੇ ਵਿੱਚ ਬੈਠੇ ਬੰਦੇ ਬੜੀਆਂ ਰੌਣਕਾਂ ਲਾਉਂਦੇ ਹੁੰਦੇ ਨੇ ਸੱਥਾਂ ਤੇ ਬੈਠੇ ਬੜੀ ਗੱਲ ਕਰਨੀ ਆਉਂਦੀ ਆਉਂਦੀ ਹੁੰਦੀ ਆ ਉਹਨਾਂ ਨੂੰ ਪਰ ਜਦੋਂ ਤੁਸੀਂ ਆਪਣੀ ਕਿਸਮਤ ਉਹਦੇ ਹਵਾਲੇ ਕਰਨੀ ਹੈ ਤਾਂ ਫਿਰ ਉਸ ਤੋਂ ਵੱਧ ਦੇਖਣਾ ਚਾਹੀਦਾ ਵੀ ਉਹ ਕਿੰਨੀ ਕਾਕਲ ਦਾ ਮਾਲਕ ਹੈ ਮੇਰਾ ਖਿਆਲ ਹੈ ਜੋ ਕੁਝ ਭਗਵੰਤ ਮਾਨ ਨੇ ਹੁਣ ਤੱਕ ਜ਼ਾਹਰ ਕਰਤਾ ਉਹਦੇ ਚ ਇਹ ਹੈ ਕਿ ਨਾ ਸਿਰਫ ਉਹਦਾ ਨੈਤਿਕ ਕਰਦਾਰ ਪੱਖੋਂ ਕਮਜ਼ੋਰ ਬੰਦਾ ਹੈ ਅਕਲ ਪੱਖੋਂ ਵੀ ਕੰਮ ਕਾਫੀ ਖਾਲੀ ਆ ਉਹਦਾ ਤੀਜੀ ਗੱਲ ਜਿਹੜੀ ਬਹੁਤ ਮਹੱਤਵਪੂਰਨ ਹੈ ਕਿ ਉਹਨੇ ਸਿਸਟਮ ਨੂੰ ਬਦਲਣ ਦੀ ਗੱਲ ਕੀਤੀ ਜ਼ਰੂਰ ਹਰ ਇੱਕ ਕੀ ਕਰਦਾ ਹੈ ਜਿਹੜਾ ਵੀ ਸੱਤਾ ਚ ਆਉਂਦਾ ਹੈ ਇੱਕ ਪਹਿਲੇ ਨੂੰ ਲਾ ਕੇ ਵੋਟਾਂ ਲੈਣੀਆਂ ਹੈ ਤਾਂ ਉਹ ਇਹ ਗੱਲਾਂ ਕਰੂ ਗਈ ਕਿ ਅਸੀਂ ਜੋ ਆ ਹੋ ਰਿਹਾ ਇਹ ਨਹੀਂ ਕਰਾਂਗੇ ਅਸੀਂ ਇੱਕ ਚੰਗਾ ਰਾਜ ਪ੍ਰਬੰਧ ਤੁਹਾਨੂੰ ਦੇਵਾਂਗੇ ਉਸ ਦੀਆਂ ਗੱਲਾਂ ਤੇ ਯਕੀਨ ਕਰਨ ਦੀ ਬਜਾਏ ਇਹ ਵੀ ਦੇਖਣਾ ਚਾਹੀਦਾ ਹੈ ਕਿ ਉਹ ਸਿਸਟਮ ਬਾਰੇ ਉਹਦੀ ਸਮਝ ਕੀ ਹੈ ਜਾਂ ਉਹਦੀ ਰਾਜਨੀਤਿਕ ਦ੍ਰਿਸ਼ਟੀ ਕੀ ਹੈ ਇਸ ਪੱਖ ਤੋਂ ਭਗਵੰਤ ਮਾਨ ਹੁਣ ਤੱਕ ਪੰਜਾਬ ਵਿੱਚ ਜਿੰਨੇ ਵੀ ਮੇਰਾ ਖਿਆਲ ਹੈ ਕੋਈ ਬੰਦੇ politically ਚਮਕੇ ਲੀਡਰ ਬਣੇ ਨਾ ਕਿਸੇ ਵੀ ਤਰ੍ਹਾਂ ਜਾ ਸਤਾ ਚਾਏ ਇਸ ਪੱਖੋਂ ਸਭ ਤੋਂ ਨੀਮਾ ਪੱਧਰ ਵੀ ਜਿਹਨੂੰ ਸਮਝ ਹੀ ਕੋਈ ਨਹੀਂ ਬੈਂਤੇ 부ਚੜ ਨੂੰ ਵੀ ਕ ਰਾਜਨੀਤੀ ਦੀ ਸਮਝ ਸੀ ਰੜਿਆ ਹੋਇਆ ਸੀ ਉੱਪਰ ਤੱਕ ਆਇਆ ਸੀ ਕਹਿ ਕੇ ਭਾਵੇਂ ਕਿ ਚਲੋ ਉਹਦਾ ਕਰਤਾਰ ਤੇ ਉਹਦੀ ਉਹਦੀ ਸਮਝ ਬਹੁਤ ਮਾੜੀ ਸੀ ਪਰ ਉਹਨੂੰ ਉਹਨੂੰ ਮਨੂੰ ਗੱਲਾਂ ਦਾ ਪਤਾ ਤਾਂ ਸੀ ਨਾ ਇਹਨਾਂ ਤੋਂ ਪਤਾ ਵੀ ਨਹੀਂ ਕੁਛ ਸੋ ਜਿਹੜਾ ਬੰਦਾ ਨੈਤਿਕ ਕਰਦਾਰ ਪੱਖੋਂ ਹੌਲਾ ਹੋਵੇ ਅਕਲ ਪੱਖੋਂ ਵੀ ਕਮਜ਼ੋਰ ਹੋਵੇ ਤੇ ਜਿਹਦੀ ਰਾਜਨੀਤਿਕ ਦ੍ਰਿਸ਼ਟੀ ਵੀ ਕੋਈ ਨਾ ਹੋਵੇ ਉਹਦੇ ਨਾਲ ਫਿਰ ਇੱਕ ਪਾਣਾ ਵਾਪਰਦਾ ਜਦੋਂ ਉਹ ਸਤਾ ਚਾਹੁੰਦਾ ਹੈ ਤਾਂ ਉਹ ਮੁਕੰਮਲ ਤੌਰ ਤੇ ਅਫਸਰ شاہੀ ਤੇ ਪੁਲਿਸ ਦਾ ਦੇ ਹੱਥਾਂ ਦਾ ਉਹ ਕੱਟ ਪੁਤਲੀ ਬਣ ਜਾਂਦਾ ਉਹਨਾਂ ਨਾਲ ਇਹ ਇਹ ਜ਼ਰੂਰੀ ਹੈ ਕਿਉਂਕਿ ਰਾਜ ਕਰਨਾ ਹੈ ਸਮੱਸਿਆਵਾਂ ਵਾਦੇ ਕਰਨੇ ਬੜੇ ਸੌਕੇ ਆ ਜਦੋਂ ਕੁਰਸੀ ਤੇ ਬਹਿਣੇ ਹੋ ਸਮੱਸਿਆਵਾਂ ਨਾਲ ਦੋ ਹੱਥ ਕੋਨੇ ਪੈਂਦਾ ਹੈ ਹੱਲ ਕਰਨੀਆਂ ਪੈਂਦੀਆਂ ਖੋਜਲਣਾ ਪੈਂਦਾ ਤਾਂ ਉਸ ਮੌਕੇ ਤੇ ਤੁਹਾਡੇ ਚ ਕੋਈ ਆਵਦੀ ਸਮਰੱਥਾ ਨਹੀਂ ਤੇ ਤੁਸੀਂ ਕਿਸੇ ਤੋਂ ਯੋਗ ਬੰਦੇ ਤੋਂ ਕੋਈ ਸਲਾਹ ਨਹੀਂ ਲੈਂਦੇ ਫਿਰ ਇਹ ਆ ਵੀ ਤੁਸੀਂ ਕਿਸੇ ਨਾ ਕਿਸੇ ਤੇ ਜਾ ਕੇ ਕਟਪੁਤਲੀ ਬਣਾਉਂਗੇ ਤੇ ਭਗਵੰਤ ਮਾਨ ਕਈ ਕਿਸਮ ਦੀਆਂ ਤਾਕਤਾਂ ਦੀ ਕਟਪੁਤਲੀ ਬਣਿਆ ਹੋਇਆ ਨੰਬਰ 1 ਤਾਂ ਜੋ ਆਮ ਆਦਮੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਹੈ ਉਹਦੀ ਕਟ ਪੁਤਲੀ ਹੈ ਪੰਜਾਬ ਚ ਕੀ ਕਰਨਾ ਹੈ ਪੰਜਾਬ ਕੀ ਮੰਗ ਕਰਦਾ ਹੈ ਪੰਜਾਬ ਦੇ ਲੋਕਾਂ ਦੇ ਹਿੱਤ ਕੀ ਮੰਗ ਕਰਦੇ ਨੇ ਇਹ ਦੇਖੋ ਇਹਦੇ ਵਾਸਤੇ ਕੋਈ ਮਿਹਨਤ ਨਹੀਂ ਲਗਾਤਾ ਇਹਨੇ ਆ ਵੀ ਜੇ ਮੈਂ ਹੁਣ ਕੁਰਸੀ ਨੂੰ ਬਚਾ ਕੇ ਰੱਖਣਾ ਤਾਂ ਦਿੱਲੀ ਦੇ ਮੇਰੇ ਜਿਹੜੇ ਹੈਗੇ ਨੇ ਬੌਸ ਮੇਰੇ ਅਕਾ ਉਹ ਕੀ ਚਾਹੁੰਦੇ ਬਿਲਕੁਲ ਉਹਨਾਂ ਮੁਤਾਬਕ ਇੱਕ ਇੱਕ ਫੈਸਲਾ ਇੱਕ ਵੀ ਫੈਸਲਾ ਨਹੀਂ ਜਿਹੜਾ ਹੈ ਉਹਨਾਂ ਤੋਂ ਬਿਨਾਂ ਪੁੱਛੇ ਕਰ ਸਕੇ ਜਾਂ ਉਹਨਾਂ ਤੋਂ ਵੀਰ ਕੇ ਕਰ ਸਕੇ ਜਿਹਨੂੰ ਉਹ ਪਸੰਦ ਨਾ ਕਰਦੇ ਹੋਣ ਇੱਕ ਤਾਂ ਇਹ ਉਹਨਾਂ ਦੀ ਕੱਟਪੁਤਲੀ ਦੂਜਾ ਇੱਥੇ ਰਾਜ ਕਰਨਾ ਤਾਂ ਜਿਹੜੀ ਅਫਸਰ ਸ਼ਾਹੀ ਹੈ ਤੇ ਪੁਲਿਸ ਹੈ ਉਹਤੇ ਨਿਰਪਰਤਾ ਹੋਣੀ ਇਹ ਕੁਦਰਤੀ ਹੈ ਫਿਰ ਕਿਉਂਕਿ ਜੇ ਤਾਂ ਪੋਲੀਟੀਕਲੀ ਸਟਰੋਂਗ ਹੈ ਕੋਈ ਬੰਦਾ ਫਿਰ ਤਾਂ ਉਹ ਕੋਸ਼ਤ ਤੱਕ ਪੁਲਿਸ ਨੂੰ ਤੇ ਅਫਸਰ ਸ਼ਾਹੀ ਨੂੰ ਇੱਕ ਆਪਣੇ ਕੰਟਰੋਲ ਵਿੱਚ ਰੱਖ ਕੇ ਉਹ ਤੋਂ ਕੰਮ ਲੈ ਸਕਦਾ ਹੈ ਅਦਰਵਾਈਜ਼ ਜੋ ਆ ਸਾਰੀ ਪੱਖਾਂ ਤੋਂ ਬੰਦਾ ਕਮਜ਼ੋਰ ਹੈ ਫੇਰ ਤਾਂ ਉਹ ਉਹਨਾਂ ਦੇ ਹੱਥਾਂ ਦੇ ਵਿੱਚ ਖੇਡਣ ਦਈ ਇੱਕ ਕੰਮ ਕਰੂਗਾ ਇਹਨੇ ਹੁਣ ਤੱਕ ਜਿਵੇਂ ਵੀ ਆਇਆ ਹੈ ਜਿਸ ਕਿਸਮ ਦੇ ਵੀ ਫੈਸਲੇ ਕੀਤੇ ਨੇ ਕਿੰਨੇ ਕੱਚੇ ਫੈਸਲੇ ਕੀਤੇ ਨੇ ਲਈ ਲੱਗਾ ਕੰਨਾਂ ਦਾ ਕੱਚਾ ਸਭ ਕੁਝ ਹੈ ਤੇ ਜਿਹਦੇ ਵਿੱਚੋਂ ਕਿੱਡੇ-ਕਿੱਡੇ ਮਹੱਤਵਪੂਰਨ ਐਡਵੋਕੇਟ ਜਨਰਲ ਦੀ ਨਿਯੁਕਤੀ ਤੇ ਕਿੰਨੀ ਮਤਲਬ ਇਹ ਆਪਦੀ ਖਿੱਲੀ ਉਡਾਈਏ ਨੇ ਹੋਰ ਵੀ ਕਿੰਨੇ ਮਤਲਬ ਮਹਿਕਮਿਆਂ ਦੇ ਉੱਤੇ ਜੋ ਕਿ ਸਮਾਜ ਨੇ ਆਪਦਾ ਇੱਕ ਦਿਖਾਇਆ ਸੋ ਇਹ ਹੁਣ ਜਿਹੜਾ ਹੈਗਾ ਨੌਕਰ ਸ਼ਾਹੀ ਜਾਂ ਅਫਸਰ ਸ਼ਾਹੀ ਤੇ ਪੁਲਿਸ ਤੇ ਥਾਂ ਦਾ ਮਤਲਬ ਕਢਾਉਣਾ ਬਣ ਜਾਣਾ ਇਹ ਡੈਮੋਕ੍ਰੇਸੀ ਵਾਸਤੇ ਜਮਹੂਰੀਅਤ ਵਾਸਤੇ ਕੱਲੀ ਸ਼ਰਮ ਦੀ ਗੱਲ ਨਹੀਂ ਇਹ ਤਾਂ ਮਤਲਬ ਬਹੁਤ ਹੀ ਘਾਤਕ ਗੱਲ ਹੈ ਉੱਥੇ ਡੈਮੋਕ੍ਰੇਸੀ ਦਾ ਦਾਵਾ ਹੋ ਹੀ ਨਹੀਂ ਸਕਦਾ ਕਿਉਂਕਿ ਅਫਸਰ ਸ਼ਾਹੀ ਤੇ ਪੁਲਿਸ ਇਹ ਦੋਨੋਂ ਜਮਹੂਰੀਅਤ ਦੀਆਂ ਘਾਤੀ ਉਹ ਉਹਦਾ ਘਾਤ ਕਰਨ ਵਾਲੀਆਂ ਤਾਕਤਾਂ ਹੈ ਇਹ ਹਿਸਟੋਰੀਕਲੀ ਇਤਿਹਾਸਕ ਤੌਰ ਤੇ ਜਿਸ ਤਰ੍ਹਾਂ ਹੋਂਦ ਵਿੱਚ ਆਈਆਂ ਜਿਹੜੀ ਮਾਡਰਨ ਸਟੇਟ ਹੈ ਉਹਦੇ ਵਿੱਚ ਉਹਦੀ ਖਾਸੀਅਤ ਇਹ ਹੈ ਕਿ ਪਹਿਲੇ ਜਿਹੜੇ ਬਾਦਸ਼ਾਹ ਹੁੰਦੇ ਸੀ ਉਹਦੇ ਬਾਦਸ਼ਾਹ ਦੀ ਕਬ ਦੀ ਹਸਤੀ ਹੁੰਦੀ ਸੀ ਉਹਦੀ ਇੱਕ ਆਪਣੀ ਚੁਆਇਸ ਹੁੰਦੀ ਸੀ ਆਪਣੀ ਚੋਣ ਹੁੰਦੀ ਸੀ ਆਪਦਾ ਇੱਕ ਦ੍ਰਿਸ਼ਟੀਕੋਣ ਹੁੰਦਾ ਸੀ ਆਪਦੇ ਸਲਾਹਕਾਰ ਉਸ ਹਾਵਨਾ ਚੁਣਦਾ ਸੀ ਆਪਣੀ ਮਰਜ਼ੀ ਪਗਾਉਂਦਾ ਸੀ ਹੁਣ ਜਿਹੜੀਆਂ ਮਾਡਰਨ ਸਟੇਟਸ ਹੈ ਇਹਦੇ ਵਿੱਚ ਜਿਹੜਾ ਬੰਦਾ ਚੁਣ ਕੇ ਆਇਆ ਉਹਦੇ ਹੱਥ ਬਸ ਥੋੜੇ ਹੀ ਹੁੰਦੇ ਉਹ ਵੀ ਜੇ ਬਹੁਤ ਮਜ਼ਬੂਤ ਕਰਦਾਰ ਹੋਵੇ ਬਾਕੀ ਤਾਂ ਸਾਰਾ ਕੁਝ ਤੈਅ ਕੀਤਾ ਪਿਆ ਹੁੰਦਾ ਤੇ ਉਹ ਉਹਨਾਂ ਦਾਇਰਿਆਂ ਦੇ ਅੰਦਰ ਰਹਿ ਕੇ ਉਹਨੇ ਰਾਜ ਕਰਨਾ ਹੁੰਦਾ ਤੇ ਸਾਰਾ ਕੰਮਕਾਰਤਾ ਅਫਸਰ شاہੀ ਦੇ ਹੱਥ 'ਚ ਤੇ ਪੁਲਿਸ ਦੇ ਹੱਥ ਚ ਹੁੰਦਾ ਹੈ ਇਹਦਾ ਤੁਸੀਂ ਇੱਕ ਇੱਕ ਕਰਮ ਦੇਖ ਲਓ ਇੱਕ ਇੱਕ ਬਿਆਨ ਦੇਖ ਲਓ ਇਹਨੇ ਜੋ ਕੁਝ ਵੀ ਹੁਣ ਤੱਕ ਕੀਤਾ ਹੈ ਉਹਦੇ ਚ ਇਹ ਹੈ ਕਿ ਕਿਉਂਕਿ ਕਮਜ਼ੋਰ ਹੈ ਬੰਦਾ ਡਰ ਲੱਗਦਾ ਹੈ ਕਿ ਕਿਤੇ ਮੈਨੂੰ ਉਲਟਾ ਨਾ ਦਿੱਤਾ ਜਾਵੇ ਤੇ ਮਜਬੂਤ ਵੀ ਦੇਖਣਾ ਚਾਹੁੰਦਾ ਹੈ ਕਿ ਇਹ ਜੀ ਗੱਲ ਨਹੀਂ ਮੈਂ ਮੈਂ ਰਾਜ ਕਰ ਰਿਹਾ ਬੜੇ ਤਖੜੇ ਢੰਗ ਨਾਲ ਤੇ ਉਹਦੇ ਚ ਫਿਰ ਇਹੀ ਹੁੰਦਾ ਕਿ ਅਫਸਰशाही ਤੇ ਪੁਲਿਸ ਦੇ ਉੱਤੇ ਨਿਰਭਰਤਾ ਤੁਸੀਂ ਦੇਖੋ ਇਹਨੇ ਹੁਣ ਤੱਕ ਜਿਹੜੀ ਭਰਤੀ ਕੀਤੀ ਹੈ ਜਿੰਨੀ ਵੀ ਇਹ ਦਿਖਾਉਂਦਾ ਵੀ ਮੇਰੇ ਕੰਮਕਾਰ ਕਿੱਡੇ ਤਖੜੇ ਐ ਉਹ ਚ ਸਭ ਤੋਂ ਵੱਡੀ ਗੱਲ ਇਹ ਦਿਖਾਉਂਦਾ ਹੈ ਪੁਲਿਸ 'ਚ ਬੰਦੇ ਕਿੰਨੇ ਭਰਤੀ ਕੀਤੇ ਮੈਂ ਕਹਿਣਾ ਵੀ ਇਹ ਜਿਹੜੀ ਜਿਹੜੀ ਗੱਲ ਤੇ ਸ਼ਰਮ ਆਉਣੀ ਚਾਹੀਦੀ ਹੈ ਉਹਤੇ ਇਹ ਫਖਰ ਕਰ ਰਿਹਾ ਹੈ ਇਹ ਇਹਦੀ ਅਕਲ ਦਾ ਵੀ ਜਨੱਜ ਹੈ ਤੇ ਇਹਦੇ ਕਿਰਦਾਰ ਦਾ ਵੀ ਸੋ ਇਹ ਹੁਣ ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਪੁਲਿਸ ਬਿਲਕੁਲ ਮਨਮਾਨੀਆਂ ਕਰ ਰਹੀ ਹੈ ਮਤਲਬ ਇੱਕ ਤਾਂ ਉਹ ਪੀੜ ਸੀ ਜਿਹੜਾ ਖਾੜਕੂ ਦੌਰ ਸੀ ਜਿਹਨੂੰ ਆਪਾਂ ਕਹਿੰਦੇ ਆ ਉਹਦੇ ਚ ਚੱਲੋ ਇੱਕ ਉਹਨਾਂ ਕੋਲੇ ਬਹਾਨਾ ਸੀ ਕੋਈ ਨਾ ਕੋਈ ਪਰ ਹੁਣ ਤਾਂ ਇਹਨੇ ਉਹੀ ਖੁੱਲੀਆਂ ਛੁੱਟੀਆਂ ਪੁਲਿਸ ਨੂੰ ਦਿੱਤੀਆਂ ਆਏ ਦਿਨ ਜਿਸ ਕਿਸਮ ਦੇ ਪੁਲਿਸ ਮੁਕਾਬਲੇ ਬਣਾ ਰਹੇ ਜਿੰਨੀ ਹਾਸੋ ਹੀ ਨਹੀਂ ਤੇ ਕੱਚੀ ਕਹਾਣੀ ਬਣਾਉਂਦੇ ਆ ਕਿ ਬੰਦਾ ਫੜਿਆ ਉਹਦੇ ਹਥਿਆਰ ਬਰਾਮਦ ਕਰਨ ਵਾਸਤੇ ਉਹਨੂੰ ਲੈ ਕੇ ਗਏ ਉੱਥੋਂ ਉਹਨੇ ਹਥਿਆਰ ਚੱਕ ਕੇ ਪੁਲਿਸ ਤੇ ਹਮਲਾ ਕਰਤਾ ਮਤਲਬ ਕਿਹੜਾ ਕੋਈ ਬੱਚਾ ਵੀ ਸ਼ਾਇਦ ਇਸ ਗੱਲ ਤੇ ਯਕੀਨ ਨਹੀਂ ਕਰ ਸਕਦਾ ਪਰ ਜਿੰਨੀ ਬੇਸ਼ਰਮੀ ਨਾਲ ਝੂਠ ਬੋਲਿਆ ਜਾ ਰਿਹਾ ਹੈ ਤੇ ਇਹ ਫਿਰ ਜਿਹਦਾ ਮਤਲਬ ਉਹਨਾਂ ਨੂੰ ਹੈ ਵੀ ਲੋਕਾਂ ਦੀ ਪਰਵਾਹ ਕੋਈ ਨਹੀਂ ਕੋਈ ਮੰਨੇ ਨਾ ਮੰਨੇ ਇੱਕ ਕਾਗਜ਼ਾਂ ਦਾ ਢਿੱਡ ਪੂਰਾ ਕਰਨਾ ਕਹਾਣੀ ਬਣਾਉਣੀ ਹੈ ਤਰੱਕੀਆਂ ਲੈਣੀਆਂ ਉਹ ਤਰੱਕੀਆਂ ਪਿਛਲੇ ਸਮੇਂ ਦੇ ਵਿੱਚ ਬੰਦਿਆਂ ਦੀਆਂ ਬੜੀਆਂ ਹੋਈਆਂ ਜਿਹੜੇ ਐਸਐਸਪੀ ਸੀ ਉਹ ਐਸਐਸਪੀ ਬਣੇ ਕਿੰਨੇ ਐਸਐਸਪੀ ਜਾਂ ਡੀਆਈਜੀ ਬਣੇ ਡੀਆਈਜੀ आईजी ਬਣੇ ਮਤਲਬ ਇਹ ਤਰੱਕੀਆਂ ਬਹੁਤ ਹੋਈਆਂ ਹਨ ਸੋ ਇਹ ਪੁਲਿਸ ਕੀ ਬਣ ਗਈ ਅੱਜ ਉਹਦੀ ਉਧਾਰ ਜਿਹੜੀ ਸਟੀਕ ਉਧਾਰਨਾ ਆ ਪਿਛਲੇ ਦਿਨੀ 14 ਤਰੀਕ ਨੂੰ ਪਟਿਆਲੇ ਦੇ ਨੇੜੇ ਇੱਕ ਢਾਬੇ ਦੇ ਉੱਤੇ ਜੋ ਕਰਨਲ ਦੀ ਤੇ ਉਹਦੇ ਲੜਕੇ ਦੀ ਤੇ ਉਹਦੀ ਵਾਈਫ ਦੀ ਹਾਜ਼ਰੀ ਦੇ ਵਿੱਚ ਜਿਸ ਕਿਸਮ ਦੀ ਗੁੰਡਾਗਰਦੀ ਤੇ ਬਦਤਮੀਜ਼ੀ ਕੀਤੀ ਹੈ ਮੇਰਾ ਖਿਆਲ ਹੈ ਕਿ ਜੇ ਤੋਂ ਸਵੇਰ ਨੂੰ ਇਸ ਗੱਲ ਦਾ ਪਤਾ ਲੱਗਣਾ ਸੀ ਤਾਂ ਉਹ ਸਾਰੇ ਬੰਦੇ ਬਰਖਾਸਤ ਕਰਕੇ ਘਰਾਂ ਨੂੰ ਤੋਰੇ ਹੁੰਦੇ ਭਗਵੰਤ ਮਾਨ ਦਾ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣਾ ਬਣਦਾ ਸੀ ਤੇ ਡੀਜੀਪੀ ਦਾ ਵੀ ਤੇ ਪੁਲਿਸ ਅਫਸਰਾਂ ਦਾ ਹੁਣ ਉਹ ਗੱਲ ਉਹ 12 ਬੰਦਿਆਂ ਦੀ ਨਹੀਂ ਜਿਨ੍ਹਾਂ ਨੇ ਇਹ ਗੁੰਡਾਗਰਦੀ ਕੀਤੀ ਜਿਨ੍ਹਾਂ ਨੇ ਉਹਨਾਂ ਨੂੰ ਬਚਾਇਆ ਜਾਂ ਜਿਨ੍ਹਾਂ ਨੇ ਉਹਨਾਂ ਦੇ ਦਿਮਾਗ ਨੂੰ ਇਹਨਾਂ ਫਤੂਰ ਚਾੜਿਆ ਸੋ ਉਹ ਸਾਰੀ ਇੱਕ ਢਾਂਚਾ ਪੁਲਿਸ ਦਾ ਮਤਲਬ ਐਸਐਸਪੀ ਨਾਨਕ ਸਿੰਘ ਜਿਹੜਾ ਬੜਾ ਨਾਂ ਵੀ ਬੜਾ ਚੰਗਾ ਤੇ ਬੜਾ ਬੀਬਾ ਚਿਹਰਾ ਬਣ ਕੇ ਪੇਸ਼ ਹੁੰਦਾ ਉਹਨੇ ਕਿੰਨਾ ਜ਼ੋਰ ਲਾਇਆ ਕਿ ਰਾਜੀਨਾਮਾ ਕਰ ਲੋ ਤਾਂ ਕਿ ਉਹਨਾਂ ਤੇ ਕੋਈ ਐਕਸ਼ਨ ਲੈਣ ਦੀ ਜ਼ਰੂਰਤ ਨਾ ਪਵੇ ਤੇ ਜਿਹੜੀ ਐਫਆਈਆਰ ਵੀ ਦਰਜ ਕੀਤੀ ਕਿੰਨੀ ਮਤਲਬ ਐਫਆਈਆਰ ਅਣਪੁਛਾਤੇ ਬੰਦਿਆਂ ਦੀ ਤੇ ਦੋਸ਼ੀ ਕੌਣ ਉਹ ਕਰਨਲ ਜਿਹੜਾ ਵਿਕਟਮ ਹੈ ਉਹਨੂੰ ਕਲਪਰੇਟ ਬਣਾ ਕੇ ਆਪਦੇ ਬਲੋਂ ਪੇਸ਼ ਕਰਤਾ ਉਹ ਤਾਂ ਚੱਲੋ ਉਰੀ ਖੁਸ਼ਕਿਸਮਤੀ ਸੀ ਕਿ ਉਹ ਮਿਲਟਰੀ ਦਾ ਅਫਸਰ ਸੀ ਜੇ ਕਿਤੇ ਮਿਲਟਰੀ ਦਾ ਅਫਸਰ ਨਾ ਹੁੰਦਾ ਤਾਂ ਕਿਤੇ ਵੀ ਕੋਈ ਸੁਣਵਾਈ ਨਹੀਂ ਸੀ ਹੋਣੀ ਸੋ ਇਸ ਇਨਸੀਡੈਂਟ ਤੋਂ ਤੁਸੀਂ ਦੇਖ ਸਕਦੇ ਹੋ ਇੱਥੇ ਆਮ ਬੰਦੇ ਦੀ ਹੁਣ ਹਾਲਤ ਕੀ ਹੈ ਪਰ ਪੁਲਿਸ ਦੇ ਰਹਿਮ ਤੇ ਸਭ ਕੁਝ ਸੋ ਪੁਲਿਸ ਦੀ ਨਫਰੀ ਲਗਾਤਾਰ ਵਧਾਈ ਜਾ ਰਹੀ ਹੈ ਤੇ ਪੁਲਿਸ ਤੇ ਨਿਰਪਰਤਾ ਲਗਾਤਾਰ ਵਧਾਈ ਜਾ ਰਹੀ ਹੈ ਮੈਨੂੰ ਲੱਗਦਾ ਇਹ ਪੰਜਾਬ ਦੀ ਗੈਰਤ ਨੂੰ ਇੱਕ ਚੈਲੰਜ ਵੀ ਹੈ ਉਹ ਕੋ ਇਥੋਂ ਇੱਕ ਅੰਦਾਜ਼ਾ ਵੀ ਲਾ ਲਓ ਕਿ ਉਹ ਜਿਹੜਾ ਖੂਨੀ ਦੌਰ ਜਿਹਨੂੰ ਅਸੀਂ ਕਹਿੰਦੇ ਆ ਉਹਦੇ ਵਿੱਚ ਤੁਸੀਂ ਸੋਚੋ ਕੀ ਕੁਝ ਹੋਇਆ ਹੋਊ ਜਦੋਂ ਉਦੋਂ ਖੁੱਲੀਆਂ ਛੁੱਟੀਆਂ ਦਿੱਤੀਆਂ ਸੀ ਕਿਵੇਂ ਪੁਲਿਸ ਵਾਲਿਆਂ ਦੇ ਮੂੰਹ ਨੂੰ ਲਹੂ ਲੱਗਿਆ ਤੇ ਜਦੋਂ ਪੁਲਿਸ ਦੇ ਮੂੰਹ ਨੂੰ ਲਹੂ ਲੱਗਦਾ ਤਾਂ ਫਿਰ ਪੰਜਾਬ ਨੇ ਲਹੂ ਲਹਾਨ ਹੋਣਾ ਹੀ ਹੁੰਦਾ ਸੋ ਇਸ ਕਰਕੇ ਇਹ ਜਿਹੜੀ ਹੁਣ ਸਰਕਾਰ ਹੈ ਮੇਰਾ ਖਿਆਲ ਹੈ ਕਿ ਚਾਹੀਦਾ ਤੇ ਹੈ ਕਿ ਇੱਕ ਦਿਨ ਵੀ ਸੈਨ ਨਹੀਂ ਹੋਣੀ ਚਾਹੀਦੀ ਪਰ ਹੁਣ ਇੱਕ ਸੰਵਿਧਾਨਕ ਮਜਬੂਰੀ ਹੈ ਕਿ 27 ਤੱਕ ਦੇ ਸਹਣ ਕਰਨੀ ਪਊ 27 ਤੋਂ ਬਾਅਦ ਕੀ ਕਰਨਾ ਹੈ ਕਿਹੜੀ ਆਉ ਉਹਦੇ ਚ ਆ ਤਿੰਨ ਗੱਲਾਂ ਦਾ ਮੇਰਾ ਖਿਆਲ ਹੈ ਕਿ ਲੋਕਾਂ ਨੂੰ ਧਿਆਨ ਰੱਖਣਾ ਪਊਗਾ ਜਿਨ੍ਹਾਂ ਨੂੰ ਨਵੇਂ ਲਿਆ ਰਹੇ ਹੋ ਉਹਨਾਂ ਦਾ ਨੈਤਿਕ ਕਰਤਾਰ ਕੀ ਹੈ ਉਹਨਾਂ ਦੀ ਅਕਲ ਦਾ ਮਿਆਰ ਕੀ ਹੈ ਤੇ ਉਹਨਾਂ ਦੀ ਰਾਜਨੀਤਿਕ ਦ੍ਰਿਸ਼ਟੀ ਕੀ ਹੈ ਸਾਰੇ ਸਿਸਟਮ ਬਾਰੇ ਇਹ ਕੁਝ ਸੋਚੇ ਬਗੈਰ ਵੋਟਾਂ ਪਾਉਣੀਆਂ ਦਾ ਮਤਲਬ ਹੈ ਕਿ ਫਿਰ ਮੁੜ ਕੇ ਰੋਣ ਪਿਟਣ ਦਾ ਕੋਈ ਫਾਇਦਾ ਨਹੀਂ ਹੁੰਦਾ ਸੋ ਇਹ ਘਟਨਾ ਜਿਸ ਤਰ੍ਹਾਂ ਕੀਤੀ ਹੈ ਇਹਦੇ ਵਿੱਚ ਕੱਲੀ ਇਹ ਨਹੀਂ ਕਿ ਧੱਕੇਸ਼ਾਹੀ ਕੀਤੀ ਇੱਕ ਕਮੀਨਗੀ ਦਾ 엘ਮੈਂਟ ਦੇਖੋ ਵੀ ਬੰਦਿਆਂ ਨੂੰ ਤੁਸੀਂ ਗੱਲਬਾਤ ਵਾਸਤੇ ਬੁਲਾ ਰਹੇ ਹੋ ਉਹ ਜੇ ਗੱਲਬਾਤ ਕਰਕੇ ਨਿਕਲੇ ਹੀ ਹੈ ਉੱਥੇ ਗ੍ਰਿਫਤਾਰ ਕਰ ਲੈਣਾ ਮੇਰਾ 50 ਸਾਲ ਦਾ ਰਾਜਨੀਤਿਕ ਇੱਕ ਜੀਵਨ ਮੈਂ ਜਿਉ ਚੁੱਕਿਆ ਐਕਟਿਵ ਮੈਂ ਨਹੀਂ ਕਿਤੇ ਦੇਖਿਆ ਕਿਸੇ ਭੈੜੀ ਤੋਂ ਭੈੜੀ ਸਰਕਾਰ ਨੇ ਵੀ ਕਮੀਨੇ ਤੋਂ ਕਮੀਨੇ ਕਿਸੇ politcal leader ਨੇ ਵੀ ਜਾਂ ਹਾਕਮ ਨੇ ਵੀ ਇਸ ਤਰ੍ਹਾਂ ਇਹ ਨਿਕਮੀਨਗੀ ਦਿਖਾਈ ਹੋਵੇ ਤੇ ਇਹ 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 ਦੇ ਛੋਟੇਪਣ ਦੀ ਤੇ ਕਮੀਨ ਕਮੀਨਗੀ ਦੀ ਇੱਕ ਨਿਸ਼ਾਨੀ ਹੈ ਭਗਵੰਤ ਮਾਨ ਦੀ ਕਿ ਜੇ ਕਰਨਾ ਵੀ ਸੀ ਤਾਂ ਸਿੱਧਾ ਕਹਿ ਕੇ ਕਰਦਾ ਤੇ ਉਹਨਾਂ ਨੂੰ ਜਿਸ ਤਰ੍ਹਾਂ ਧੋਖੇ ਵਿੱਚ ਲਿਆ ਗਿਆ ਤੇ ਜੋ ਉਹਨਾਂ ਨਾਲ ਫਿਰ ਮੁੜ ਕੇ ਵਰਤਾਓ ਕੀਤਾ ਜਿਸ ਤਰ੍ਹਾਂ ਵੀ ਜਿਵੇਂ ਕਿਤੇ ਉਹ ਸੱਤ ਬਗਾਨੇ ਹੁੰਦੇ ਨੇ ਸੋ ਹਿਸਟੋਰਿਕਲੀ ਜਿਹੜੀ ਪੁਲਿਸ ਹੈ ਮੇਰਾ ਖਿਆਲ ਹੁਣ ਆਪਾਂ ਇੱਥੇ ਲੰਮੀ ਬਹੁਤ ਗੱਲਬਾਤ ਨਹੀਂ ਕਰਨੀ ਚਾਹੁੰਦੇ ਪਰ ਇਹ ਲੜ ਬੰਨ ਲਓ ਇਹ ਹੋਂਦ ਚ ਕਿਵੇਂ ਆਈ ਇਹ ਅਫਸਰशाही ਤੇ ਪੁਲਿਸ ਇਹ ਵਸਤੀਵਾਦੀ ਹਾਕਮਾਂ ਨੇ ਸਾਡੇ ਵਿੱਚੋਂ ਹੀ ਬੰਦੇ ਤਨਖਾਹ ਤੇ ਰੱਖ ਕੇ ਵੀ ਆ ਚੱਕੋ ਐਨੇ ਪੈਸੇ ਤੇ ਤੁਸੀਂ ਆਪਦੇ ਲੋਕਾਂ ਤੇ ਡਾਂਗ ਭਰਾਉਣੀਆਂ ਗੋਲੀਆਂ ਭਰਾਉਣੀਆਂ ਤੇ ਉਹਨਾਂ ਨਾਲ ਪਰਸ਼ੁਮਾਰਗਾ ਵਰਤਾਓ ਕਰਨਾ ਬਸ ਤੁਸੀਂ ਬੰਦਿਆਂ ਤੋਂ ਜਾਨਵਰ ਬਣਨਾ ਹੈ ਐਨੀ ਤਨਖਾਹ ਤੁਹਾਨੂੰ ਆ ਮਿਲੀ ਜਾਊ ਸਟਾਰ ਮਿਲਣਗੇ ਤਰੱਕੀਆਂ ਮਿਲਣਗੀਆਂ ਤੇ ਇਹ ਮਤਲਬ ਸਰਜੀ ਇਸ ਤਰ੍ਹਾਂ ਗਈ ਹੈ ਇੱਕ ਜਿਹੜੀ ਭਾਵਨਾ ਉਹ ਪ੍ਰਗਟਾਈ ਜਾ ਰਹੀ ਹੈ ਕਿਸਾਨਾਂ ਵੱਲੋਂ ਕਿ ਕੋਈ ਗੱਲ ਨਹੀਂ ਸਤਾਈ ਚ ਦੇਖਾਂਗੇ ਜਿਹਦਾ ਮਤਲਬ ਭਗਵੰਤ ਮਾਨ ਨੂੰ ਤਾਂ ਸਜ਼ਾ ਦੇ ਦੇਵੋਗੇ ਫਿਰ ਚੁਣੋਗੇ ਕਿਨੂੰ ਤਾਂ ਉੱਥੇ ਮੇਰੀ ਹੈ ਗੁਜਾਰਸ਼ ਹੈ ਕਿ ਜੀਨੂੰ ਤੁਸੀਂ ਉਹ ਉਦੋਂ ਇਹਨਾਂ ਗੱਲਾਂ ਦਾ ਖਿਆਲ ਰੱਖੇ ਕਿ ਪਿਛਲੇ ਸਾਰੇ ਦੇਖੇ ਹੋਏ ਬੈਂਤ ਸਿੰਘ ਕਿਹਦਾ ਸੀ ਉਹ ਕਾਂਗਰਸ ਦਾ ਸੀ ਉਸ ਤੋਂ ਬਾਅਦ ਅਮਰਿੰਦਰ ਸਿੰਘ ਨੇ ਜੋ ਕੁਝ ਕੀਤਾ ਉਹ ਕਿਹੜੀ ਪਾਰਟੀ ਦਾ ਸੀ ਟੋਟਲੀ ਆਈ ਵੀ ਮੁਤਾਬਕ ਸੈਂਟਰ ਦੇ ਮੁਤਾਬਕ ਉਹ ਚੱਲਿਆ ਜੋ ਕੁਝ ਵੀ ਉਹਨੇ ਕੀਤਾ ਉਹਨੇ ਪੰਜਾਬ ਦੇ ਹਿਤਾ ਨਾਲ ਧੋਖਾ ਕੀਤਾ ਇਹ ਇੱਕ ਇਸ ਗੱਲ ਬਾਰੇ ਕੋਈ ਦੋ ਰਾਮਾਨੀ ਤੀਜੀ ਗੱਲ ਸਭ ਤੋਂ ਸ਼ਰਮਨਾਕ ਜਾਂ ਮਾੜੀ ਗੱਲ ਕਿ ਜਿਹੜੀ ਪੰਥ ਦੀ ਪਾਰਟੀ ਸੀ ਸ਼ੋਮਨੀ ਅਕਾਲੀ ਦਲ ਬਾਦਲਾਂ ਦੀ ਉਹਨਾਂ ਨੇ ਕੀ ਕੀਤਾ ਕੱਲਾ ਇਹ ਨਹੀਂ ਕਿ ਪੰਜਾਬ ਦੇ ਹਿੱਤਾਂ ਨਾਲ ਤੇ ਪੰਜਾਬ ਦੇ ਮੁੱਦਿਆਂ ਨਾਲ ਉਹਨਾਂ ਨੇ ਗਦਾਰੀ ਕੀਤੀ ਇੱਕ ਵੀ ਮੁੱਤਾ ਕੋਈ ਪੰਜਾਬ ਦਾ ਹੱਲ ਕਰਾਇਆ ਹੋਵੇ ਇੱਕ ਵੀ ਬੰਦੀ ਸਿੰਘ ਛਡਵਾਇਆ ਹੋਵੇ ਜਾਂ ਕੋਈ ਵੀ ਹੋਰ ਗੱਲ ਤੇ ਕੀਤਾ ਹੋਵੇ ਸਿਵਾਏ ਆਪਦੀਆਂ ਨਿੱਜੀ ਗਰਜਾਂ ਪਾਲਣ ਤੋਂ ਹੋਰ ساری ਸਰਕਾਰ ਦਰਾਂ ਨੂੰ ਕੁਛ ਨਹੀਂ ਕੀਤਾ ਤੇ ਜਿਹੜੀ ਕਮੀਨਗੀ ਹੁਣ ਭਗਵੰਤ ਮਾਨ ਨੇ ਕੀਤੀ ਹੈ ਕਿ ਬੰਦਿਆਂ ਨੂੰ ਗੱਲਬਾਤ ਲਈ ਬੁਲਾ ਕੇ ਉਹਨਾਂ ਤੇ ਮਤਲਬ ਮੁੜ ਕੇ ਆ ਪੁਲਸ ਚਾੜ ਦੇਣੀ ਇਹਨੇ ਉਹਦੋਂ ਵੀ ਭੈੜੀ ਕਾਰਵਾਈ ਕੀਤੀ ਸੀ ਕਿ ਜਦੋਂ ਸਮੁੱਚੀ ਕੌਮ ਬੇਅਦਬੀ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹਦੇ ਵਾਸਤੇ ਹਰ ਸਿੱਖ ਆਪਣੀ ਜਾਨ ਦੇ ਸਕਦਾ ਜਦੋਂ ਉਹਦੇ ਅੰਗ ਗਲੀਆਂ ਚ ਰੋਲੇ ਸੀ ਸਿੱਖ ਹਿਰਦੇ ਬਲੁੰਦਰੇ ਗਏ ਸੀ ਉਸ ਦਰਦ ਚੋਂ ਸੰਗਤ ਇਕੱਠੀ ਹੋਈ ਸੀ ਕੋਹੜ ਕਪੂਰੇ ਤੇ ਬਹਿਵਲ ਕਲਾ ਉੱਥੇ ਬਿਲਕੁਲ ਪੁਰਾਵਨ ਬੈਠੀ ਸੰਗਤ ਦੇ ਉੱਤੇ ਜਿਸ ਤਰ੍ਹਾਂ ਦੀਆਂ ਗੋਲੀਆਂ ਚਲਾਈਆਂ ਉਹ ਉਹ ਕੋਈ ਹੋਰ ਨਹੀਂ ਸੀ ਉਹ ਬਾਦਲ ਕੇ ਸੀਗੇ ਸੋ ਇਹ ਇਹ ਗੱਲਾਂ ਕਦੇ ਨਾ ਭੁੱਲਿਓ ਇਹ ਗੱਲਾਂ ਮਾਫ਼ ਨਹੀਂ ਕੀਤੀਆਂ ਜਾ ਸਕਦੀਆਂ ਇਹ ਇਨ੍ਹਾਂ ਇਨ੍ਹਾਂ ਗੱਲਾਂ ਨੂੰ ਕਿਉਂਕਿ ਜੇ ਇਨ੍ਹਾਂ ਗੱਲਾਂ ਨੂੰ ਭੁੱਲ ਕੇ ਫੇਰ ਚੁਣੋਂਗੇ ਤਾ ਫੇਰ بار بار ਉਹੀ ਗੱਲਾਂ ਫੇਰ ਹੋਣ ਗਈਆਂ ਸੋ ਇਸ ਕਰਕੇ ਨਾ 27 ਦੀ ਇਲੈਕਸ਼ਨ ਵਾਸਤੇ ਥੋੜਾ ਸਿੱਖੋ ਅੱਖਾਂ ਖੋਲੋ ਦੇਖੋ ਕੀ ਕਰਨਾ ਹੈ ਤੇ ਕੱਲੀਆਂ ਇਲੈਕਸ਼ਨਾਂ ਤੱਕ ਹੀ ਸੀਮਤ ਨਾ ਰਹੋ ਇਹ ਇਲੈਕਸ਼ਨਾਂ ਦੇ ਗਧੀ ਗੇੜ ਚ ਪਾਇਆ ਹੋਇਆ ਹੈ ਕਿ ਤੁਹਾਡੇ ਕੋਲ ਆਪਸ਼ਨ ਤੋਂ ਬੜੀਆਂ ਥੋੜੀਆਂ ਚਲੋ ਜਿਨ੍ਹਾਂ ਨੇ ਇਲੈਕਸ਼ਨਾਂ ਦੇ ਰਾਹੀਂ ਆਪਦੇ ਭਰਮ ਪੂਰੇ ਕਰਨੇ ਨੇ ਉਹ ਵੀ ਕਰ ਲੈਣ ਪਰ ਮੈਂ ਕਹਿਣਾ ਇਲੈਕਸ਼ਨਾਂ ਤੋਂ ਪਾਸੇ ਹੋ ਕੇ ਵੀ ਸੋਚਿਓ ਕਿ ਸਾਡੀ ਹੋਣੀ ਸਾਡੀ ਕਿਸਮਤ ਅਸੀਂ ਆਪ ਦੇ ਹੱਥ ਚ ਕਿਵੇਂ ਲੈਣੀ ਹੈ ਰਾਹ ਬੜੇ ਨਿਕਲਿਆ ਆਉਂਦੇ ਨੇ ਦੁਨੀਆ 'ਚ ਵੱਡੀ ਉਥਲ ਪੁਥਲ ਮੱਚੀ ਹੋਈ ਹੈ ਬੜਾ ਕੁਝ ਹੋਣ ਵਾਲਾ ਹੈ ਤੇ ਪ੍ਰਮਾਤਮਾ ਨੇ ਵੈਗੁਰੂ ਨੇ ਬੜੇ ਮੌਕੇ ਦੇਣੇ ਉਹਦੇ ਵਾਸਤੇ ਬਸ ਥੋੜੇ ਚਿਤੰਨ ਹੋ ਜਾਓ ਸੋ ਇਨੀਆਂ ਕੁ ਵਿਚਾਰਾਂ ਪ੍ਰਵਾਨ ਕਰਿਓ ਬਾਕੀ ਫਿਰ ਅਗਲੀ ਵੀਡੀਓ 'ਚ ਹੋਰ ਇਸ ਗੱਲ ਨੂੰ ਅੱਗੇ ਤੋਰਾਂਗੇ ਹੁਣ ਆਗਿਆ ਦਿਓ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ